ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬ ਫੈਕਟ ਤੇ। ਸੋ ਗੱਲਬਾਤ ਅੱਜ ਕਰਾਂਗੇ ਦੋਸਤੋ ਸੋਇਆਬੀਨ ਕਾਰ ਦੇ ਬਾਰੇ, ਫੋਰਡ ਦੀ ਉਹ ਵਿਲੱਖਣ ਗ੍ਰੀਨ ਕਾਰ ਜੋ ਕਦੇ ਬਾਜ਼ਾਰ 'ਚ ਆ ਨਹੀਂ ਸਕੀ। ਸੋ ਵੀਡੀਓ ਸੁਣਨ ਤੋਂ ਪਹਿਲਾਂ ਦੋਸਤੋ, ਜਿਨ੍ਹਾਂ ਵੀਰਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ ਤਾਂ ਕਿ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਦਿਲਚਸਪ ਵੀਡੀਓ। ਤਾਂ ਦੋਸਤੋ, ਹੈਨਰੀ ਫੋਰਡ ਉਹ ਬੰਦਾ ਜਿਹਨੇ ਪਹਿਲੀ ਵਾਰ ਵੱਡੇ ਪੈਮਾਨੇ ਤੇ ਫੋਰਡ ਟੀ ਕਾਰਾਂ ਦਾ ਉਤਪਾਦਨ ਕੀਤਾ ਤੇ ਹਮੇਸ਼ਾ ਲਈ ਆਪਣੇ ਨਾਂ ਨੂੰ ਇਤਿਹਾਸ ਦੇ ਵਿੱਚ ਅਮਰ ਕਰਤਾ। ਫੋਰਡ ਦੁਆਰਾ ਸਥਾਪਿਤ ਕੀਤੀ ਗਈ ਅਸੈਂਬਲੀ ਲਾਈਨ ਨੇ ਵੀਹਵੀਂ ਸਦੀ ਦੇ ਸ਼ੁਰੂਆਤ 'ਚ ਆਟੋਮੋਬਾਈਲ ਦੇ ਬਾਜ਼ਾਰ ਵਿੱਚ ਇੱਕ ਕ੍ਰਾਂਤੀ ਲਿਆਤੀ। ਹੁਣ ਇੰਨੇ ਸੌ ਸਾਲਾਂ ਬਾਅਦ ਬਾਲਣ ਤੇ ਚੱਲਣ ਵਾਲੇ ਅਤੇ ਕਾਰਬਨ ਡਾਈਆਕਸਾਈਡ ਦਾ ਨਿਕਾਸ ਕਰਨ ਵਾਲੇ ਵਾਹਨਾਂ ਨੂੰ ਵਾਤਾਵਰਨ ਤਬਦੀਲੀ ਦੇ ਮੁੱਖ ਕਾਰਨਾਂ ਵਿੱਚੋਂ ਇੱਕ ਮੰਨਿਆ ਜਾਂਦਾ, ਕਿਉਂਕਿ ਕਾਰਬਨ ਡਾਈਆਕਸਾਈਡ ਉਹ ਪ੍ਰਮੁੱਖ ਗੈਸ ਹੈ ਜੋ ਗਲੋਬਲ ਵਾਰਮਿੰਗ ਦਾ ਕਾਰਨ ਬਣਦੀ ਹੈ। ਪਰ ਬਹੁਤ ਘੱਟ ਲੋਕ ਜਾਣਦੇ ਨੇ ਕਿ ਕਾਰਾਂ ਲਈ ਸਾਡੀ ਇਸ ਚਾਹਤ ਨੂੰ ਜਨਮ ਦੇਣ ਵਾਲਾ ਵਿਅਕਤੀ ਵਾਤਾਵਰਨ ਦੇ ਖੇਤਰ ਵਿੱਚ ਵੀ ਇੱਕ ਆਗੂ ਸੀ। ਤਾਂ ਫੋਰਡ ਉਹ ਬੰਦਾ ਸੀ ਜਿਹਨੇ ਪਿਛਲੀ ਸਦੀ ਦੇ ਤੀਹਵੇਂ ਦਹਾਕਿਆਂ 'ਚ ਸਭ ਤੋਂ ਪਹਿਲਾਂ ਉਸ ਚੀਜ਼ ਦਾ ਨਿਰਮਾਣ ਅਤੇ ਵਰਤੋਂ ਕੀਤੀ ਜਿਹਨੂੰ ਅਸੀਂ ਅੱਜ ਬਾਇਓ ਪਲਾਸਟਿਕ ਕਹਿੰਦੇ ਹਾਂ। ਤਾਂ ਦੋਸਤੋ, ਰਵਾਇਤੀ ਪਲਾਸਟਿਕ ਦੇ ਉਲਟ ਉਹ ਪਲਾਸਟਿਕ ਪੌਦਿਆਂ ਅਤੇ ਹਾਈਡਰੋਕਾਰਬਨ ਤੋਂ ਬਣਦਾ ਏ ਅਤੇ ਬਾਇਓਡੀਗ੍ਰੇਡੇਬਲ, ਜੈਵਿਕ ਤੌਰ ਤੇ ਨਸ਼ਟ ਹੋਣ ਯੋਗ ਜਿਹੜਾ ਇਹ ਹੁੰਦਾ। ਫੋਰਡ ਨੇ ਨਾ ਸਿਰਫ ਈਕੋ ਫਰੈਂਡਲੀ, ਵਾਤਾਵਰਨ ਦੇ ਅਨੁਕੂਲ ਪਲਾਸਟਿਕ ਬਣਾਇਆ, ਬਲਕਿ ਉਹ ਇਤਿਹਾਸ ਵਿੱਚ ਉਸ ਪਹਿਲੇ ਬੰਦੇ ਵਜੋਂ ਜਾਣਿਆ ਜਾਂਦਾ ਜਿਹਨੇ ਇਸ ਸਮੱਗਰੀ ਨਾਲ ਇੱਕ ਕਾਰ ਵੀ ਬਣਾਈ ਤੀ। ਤਾਂ ਉਹਦੇ ਦੁਆਰਾ ਬਣਾਈ ਗਈ ਇਸ ਕਾਰ ਨੂੰ ਸੋਇਆਬੀਨ ਕਾਰ ਜਾਂ ਸੋਇਆਬੀਨ ਆਟੋ ਕਿਹਾ ਗਿਆ। ਫੋਰਡ ਨੇ ਇਸ ਕਾਰ ਨੂੰ ਉੱਨੀ ਸੌ ਇਕਤਾਲੀ ਵਿੱਚ ਆਮ ਲੋਕਾਂ ਸਾਹਮਣੇ ਪੇਸ਼ ਕੀਤਾ ਸੀ। ਉਹਦਾ ਦਾਅਵਾ ਸੀ ਕਿ ਇਹ ਪਲਾਸਟਿਕ ਸਟੀਲ ਨਾਲੋਂ ਦਸ ਗੁਣਾ ਜ਼ਿਆਦਾ ਮਜ਼ਬੂਤ ਸੀ। ਫੋਰਡ ਨੂੰ ਇਸ ਪਲਾਸਟਿਕ ਦੀ ਗੁਣਵੱਤਾ ਤੇ ਇੰਨਾ ਯਕੀਨ ਸੀ ਕਿ ਉਹਨੇ ਇੱਕ ਕੁਹਾੜੀ ਨਾਲ ਸਮੱਗਰੀ ਦੇ ਹਰੇਕ ਪੈਨਲ ਤੇ ਵਾਰ ਕੀਤਾ ਤੇ ਦਿਖਾਇਆ ਕਿ ਕੇਵਲ ਧਾਤ ਵਾਲੇ ਹਿੱਸਿਆਂ ਨੂੰ ਹੀ ਇਸ ਸੱਟ ਦਾ ਨੁਕਸਾਨ ਪਹੁੰਚਿਆ ਸੀ। ਹਾਲਾਂਕਿ ਇਹ ਗੱਲ ਵੱਖਰੀ ਹੈ ਕਿ ਉਹਦੀ ਭਵਿੱਖ ਉਹਨੇ ਭਵਿੱਖਬਾਣੀ ਕੀਤੀ ਸੀ ਕਿ ਹਜ਼ਾਰਾਂ ਸਮਾਨ ਅਤੇ ਆਟੋ ਪਾਰਟਸ ਜੋ ਧਾਤ ਦੇ ਬਣਾਏ ਜਾਂਦੇ, ਉਹ ਖੇਤਾਂ ਵਿੱਚ ਉਗਾਈ ਗਈ ਸਮੱਗਰੀ ਤੋਂ ਬਣਾਏ ਗਏ ਪਲਾਸਟਿਕ ਦੇ ਬਣਾਏ ਜਾਣਗੇ, ਪਰ ਇਹਦੇ ਬਾਵਜੂਦ ਉਹ ਆਪ ਕਦੇ ਅਜਿਹਾ ਨਹੀਂ ਕਰ ਸਕਿਆ। ਇੱਥੋਂ ਤੱਕ ਕਿ ਉਹਦੀ ਸੋਇਆਬੀਨ ਕਾਰ ਕਦੇ ਵੀ ਬਾਜ਼ਾਰ 'ਚ ਨਹੀਂ ਆਈ ਤੇ ਉਹਦਾ ਇੱਕੋ ਇੱਕ ਮਾਡਲ ਵੀ ਨਸ਼ਟ ਕਰ ਦਿੱਤਾ ਗਿਆ, ਉਹਦੀ ਕੋਈ ਵੀ ਨਕਲ ਵੀ ਮੌਜੂਦ ਨਹੀਂ ਹੈ ਹੁਣ। ਤਾਂ ਦੋਸਤੋ, ਆਪਾਂ ਤੁਹਾਨੂੰ ਦੱਸ ਰਹੇ ਹਾਂ ਕਿ ਇਸ ਗ੍ਰੀਨ ਪ੍ਰੋਜੈਕਟ ਦੇ ਪਿੱਛੇ ਦੀ ਕਹਾਣੀ, ਇੱਕ ਅਜਿਹਾ ਪ੍ਰੋਜੈਕਟ ਜੋ ਸਾਡੇ ਗ੍ਰਹਿ ਤੇ ਸਭ ਤੋਂ ਵੱਧ ਪ੍ਰਦੂਸ਼ਿਤ ਉਦਯੋਗਾਂ ਵਿੱਚੋਂ ਇੱਕ ਇੱਕ ਵਿੱਚ ਜ਼ਬਰਦਸਤੀ ਕ੍ਰਾਂਤੀ ਲਿਆ ਸਕਦਾ ਸੀ।
ਤਾਂ Benson Ford Research Center Henry Ford ਦੇ ਕੰਮ ਨੂੰ ਸੁਰੱਖਿਅਤ ਰੱਖਣ ਅਤੇ ਪ੍ਰਚਾਰਿਤ ਕਰਨ ਲਈ ਸਮਰਪਿਤ ਹੈ। ਇਹਦੇ ਅਨੁਸਾਰ ਮਸ਼ਹੂਰ ਕਾਰੋਬਾਰੀ ਫੋਰਡ ਮਿਸ਼ੀਗਨ ਦੇ ਇੱਕ ਖੇਤ ਵਿੱਚ ਰਹਿੰਦਿਆਂ ਹੋਇਆਂ ਵੱਡੇ ਹੋਏ ਤੇ ਆਪਣੀ ਸਾਰੀ ਜ਼ਿੰਦਗੀ ਅਜਿਹੇ ਤਰੀਕੇ ਦੀ ਭਾਲ ਕਰਦੇ ਰਹੇ ਜਿਹਦੇ ਨਾਲ ਉਹ ਖੇਤੀਬਾੜੀ ਨਾਲ ਉਦਯੋਗ ਨੂੰ ਜੋੜ ਸਕਣ। ਫੋਰਡ ਨੇ ਲੈਬੋਰਟਰੀਆਂ ਬਣਾਈਆਂ ਜੋ ਕਿ ਅਜਿਹੇ ਤਰੀਕੇ ਲੱਭਣ ਲਈ ਕੰਮ ਕਰਦੀਆਂ ਸਨ ਜਿਨ੍ਹਾਂ ਨਾਲ ਸੋਇਆਬੀਨ, ਮੱਕੀ, ਕਣਕ ਅਤੇ ਹੈਂਪ ਯਾਨੀ ਕਿ ਭੰਗ ਵਰਗੇ ਪੌਦਿਆਂ ਨੂੰ ਉਦਯੋਗ ਵਿੱਚ ਵਰਤਿਆ ਜਾ ਸਕੇ। ਰਿਸਰਚ ਸੈਂਟਰ ਇਸ ਗੱਲ 'ਤੇ ਵੀ ਧਿਆਨ ਦਿਵਾਉਂਦਾ ਕਿ ਪੌਦਿਆਂ ਤੋਂ ਬਣੀ ਪਲਾਸਟਿਕ ਆਧਾਰਿਤ ਕਾਰ ਬਣਾਉਣ ਦੇ ਵਿਚਾਰ ਨੇ ਨਾ ਸਿਰਫ ਫੋਰਡ ਦੇ ਖੇਤੀ ਦੇ ਉਦਯੋਗ ਨੂੰ ਮਿਲਾਉਣ ਦੇ ਉਦੇਸ਼ ਨੂੰ ਪੂਰਾ ਕੀਤਾ, ਬਲਕਿ ਇਹਦੇ ਹੋਰ ਵੀ ਫਾਇਦੇ ਸਨ। ਜਿਵੇਂ ਕਿ ਫੋਰਡ ਦਾ ਮੰਨਣਾ ਸੀ ਕਿ ਪਲਾਸਟਿਕ ਦੇ ਪੈਨਲ ਕਾਰ ਨੂੰ ਰਵਾਇਤੀ ਸਟੀਲ ਵਾਲੀਆਂ ਕਾਰਾਂ ਨਾਲੋਂ ਵੱਧ ਸੁਰੱਖਿਅਤ ਬਣਾਉਂਦੇ ਸੀ ਅਤੇ ਇਹ ਕਾਰ ਪਲਟੇ ਜਾਣ ਦੀ ਸਥਿਤੀ ਵਿੱਚ ਕੁਚਲੀ ਵੀ ਨਹੀਂ ਜਾਂਦੀ ਸੀ। ਪਰ ਇਹਦੇ ਨਾਲ ਇੱਕ ਵਿਹਾਰਕ ਤੱਥ ਵੀ ਸੀ ਕਿ ਉੱਨੀ ਸੌ ਉਨਤਾਲੀ ਵਿੱਚ ਯੂਰਪ 'ਚ ਦੂਜੇ ਵਿਸ਼ਵ ਯੁੱਧ ਦੇ ਸ਼ੁਰੂ ਹੋਣ ਦੇ ਨਾਲ ਦੁਨੀਆ ਭਰ 'ਚ ਮੈਟਲ ਜਾਣੀ ਕਿ ਧਾਤੂ ਦੀ ਘਾਟ ਹੋ ਗਈ ਸੀ। ਅਗਸਤ ਉੱਨੀ ਸੌ ਇਕਤਾਲੀ ਵਿੱਚ ਆਪਣੀ ਪਲਾਸਟਿਕ ਦੀ ਬਣੀ ਕਾਰ ਨੂੰ ਪੇਸ਼ ਕਰਨ ਦੌਰਾਨ ਦਾ ਨਿਊਯਾਰਕ ਟਾਈਮਜ਼ ਨਾਲ ਇੱਕ ਇੰਟਰਵਿਊ ਦੇ ਵਿੱਚ ਫੋਰਡ ਨੇ ਅੰਦਾਜ਼ਾ ਲਾਉਂਦਿਆਂ ਕਿਹਾ ਸੀ ਕਿ ਆਟੋਮੋਬਾਈਲ ਆਮ ਤੌਰ 'ਤੇ ਸਵਾਰੀਆਂ ਲਈ ਇੱਕ ਚਾਰ ਪਹੀਆਂ ਵਾਲਾ ਵਾਹਨ ਬਣਾਉਣ ਲਈ ਸਟੀਲ ਦੀ ਬਜਾਏ ਇਸ ਨਵੀਂ ਸਮੱਗਰੀ ਦੀ ਵਰਤੋਂ ਕਰਨ ਨਾਲ ਅਮਰੀਕਾ 'ਚ ਪਲਾਸਟਿਕ ਦੀ ਵਰਤੋਂ ਦਸ ਪਰਸੈਂਟ ਤੱਕ ਘਟ ਜਾਣੀ ਹੈ। ਉਹਨੇ ਅਖਬਾਰ ਨੂੰ ਕਿਹਾ, ਉਹ ਕਹਿੰਦਾ ਪਲਾਸਟਿਕ ਦੇ ਕੱਚੇ ਮਾਲ ਦੀ ਕੀਮਤ ਥੋੜ੍ਹੀ ਜ਼ਿਆਦਾ ਹੋ ਸਕਦੀ ਹੈ, ਪਰ ਅਸੀਂ ਘੱਟ ਨਿਰਮਾਣ ਕਾਰਜਾਂ ਦੇ ਨਤੀਜੇ ਵਜੋਂ ਕਾਫੀ ਬੱਚਤ ਦੀ ਉਮੀਦ ਕਰਦੇ ਹਾਂ। ਤਾਂ ਦੋਸਤੋ, ਬੈਂਸਨ ਫੋਰਡ ਰਿਸਰਚ ਸੈਂਟਰ ਆਪ ਵੀ ਮੰਨਦਾ ਕਿ ਇਸ ਖੋਜ ਬਾਰੇ ਬਹੁਤ ਘੱਟ ਜਾਣਕਾਰੀ ਸੁਰੱਖਿਅਤ ਕੀਤੀ ਗਈ ਸੀ ਤੇ ਇਹਦੇ ਬਾਵਜੂਦ ਵੀ ਇਹ ਬਹੁਤ ਸਾਰੇ ਲੋਕਾਂ 'ਚ ਦਿਲਚਸਪੀ ਪੈਦਾ ਕਰਦੀ ਰਹਿੰਦੀ ਹੈ, ਖਾਸ ਕਰਕੇ ਹੁਣ ਜਦੋਂ ਵਾਤਾਵਰਣ ਦੇ ਮੁੱਦਿਆਂ 'ਤੇ ਬਹੁਤ ਧਿਆਨ ਦਿੱਤਾ ਜਾ ਰਿਹਾ। ਇੱਕ ਸਭ ਤੋਂ ਵੱਡਾ ਰਹੱਸ ਇਹ ਹੈ ਕਿ ਆਖਿਰ ਉਹ ਕਾਰ ਬਣੀ ਕਿਸ ਚੀਜ਼ ਦੀ ਸੀ। ਸੈਂਟਰ ਦਾ ਕਹਿਣਾ ਹੈ ਕਿ ਪਲਾਸਟਿਕ ਪੈਨਲਾਂ ਦੀ ਸਹੀ ਸਮੱਗਰੀ ਦੀ ਕੋਈ ਜਾਣਕਾਰੀ ਨਹੀਂ ਹੈ, ਕਿਉਂਕਿ ਇਸ ਸਮੇਂ ਉਹਦੇ ਫਾਰਮੂਲੇ ਦਾ ਕੋਈ ਰਿਕਾਰਡ ਹੀ ਮੌਜੂਦ ਨਹੀਂ। ਤਾਂ ਨਿਊਯਾਰਕ ਟਾਈਮਜ਼ ਦਾ ਇੱਕ ਲੇਖ ਕਹਿੰਦਾ, ਉਹ ਕਹਿੰਦਾ ਕਿ ਫੋਰਡ ਕੈਮਿਸਟਾਂ ਦੁਆਰਾ ਵਿਕਸਿਤ ਕੀਤੇ ਗਏ ਇੱਕ ਪਲਾਸਟਿਕ ਵਿੱਚ ਸੱਤਰ ਪਰਸੈਂਟ ਸੈਲੂਲੋਜ਼ ਫਾਈਬਰ ਅਤੇ ਤੀਹ ਪਰਸੈਂਟ ਰੇਸਨ ਬਾਈਂਡਰ ਸੀ। ਆਰਟੀਕਲ ਅਨੁਸਾਰ ਸੈਲੂਲੋਜ਼ ਫਾਈਬਰ ਦੇ ਵਿੱਚ ਪੰਜਾਹ ਪਰਸੈਂਟ ਦੱਖਣੀ ਕੱਟੇ ਹੋਏ ਪਾਈਨ ਦਿਓਦਾਰ ਫਾਈਬਰਸ, ਤੀਹ ਪਰਸੈਂਟ ਤੂੜੀ, ਦਸ ਪਰਸੈਂਟ ਭੰਗ, ਦਸ ਪਰਸੈਂਟ ਰੈਮੀ ਇੱਕ ਪ੍ਰਕਾਰ ਦਾ ਪੌਦਾ ਇਹ ਸੀ, ਇੱਕ ਅਜਿਹੀ ਸਮੱਗਰੀ ਜਿਹਦਾ ਪ੍ਰਯੋਗ ਪ੍ਰਾਚੀਨ ਮਿਸਰ ਦੇ ਲੋਕਾਂ ਦੁਆਰਾ ਮੰਮੀਜ਼ ਲਈ ਕੀਤਾ ਜਾਂਦਾ ਸੀ। ਹਾਲਾਂਕਿ ਇਸ ਕਾਰ ਨੂੰ ਬਣਾਉਣ ਵਾਲੀ ਟੀਮ ਦੇ ਇੰਚਾਰਜ ਲੋਵੇਲ ਈ ਓਵਰਲੀ ਇਹਨੇ ਵੱਖਰੀ ਜਾਣਕਾਰੀ ਦਿੱਤੀ ਸੀ।
ਇੱਕ ਇੰਟਰਵਿਊ 'ਚ ਉਹ ਕਹਿੰਦਾ ਕਿ ਇਹ ਪਲਾਸਟਿਕ ਇੰਪ੍ਰੈਗਨੇਸ਼ਨ ਵਿੱਚ ਵਰਤੇ ਜਾਣ ਵਾਲੇ ਫਾਰਮਾਲਡੀਹਾਈਡ ਅਤੇ ਫੀਨੋਲਿਕ ਰੇਸਿਨ 'ਚ ਸੋਇਆ ਫਾਈਬਰ ਤੋਂ ਬਣਾਇਆ ਗਿਆ। ਬਹੁਤ ਹਲਕੀ ਕਾਰ ਸੀ ਕਹਿੰਦੇ। ਇਸ ਬਾਰੇ ਕਈ ਕੁਝ ਜਾਣਕਾਰੀ ਮੌਜੂਦ ਹੈ ਕਿ ਸੋਇਆਬੀਨ ਕਾਰ ਨੂੰ ਕਿਵੇਂ ਡਿਜ਼ਾਈਨ ਅਤੇ ਅਸੈਂਬਲ ਕੀਤਾ ਗਿਆ। ਫੋਰਡ ਨੇ ਇਹ ਕੰਮ ਓਵਰਲੇ ਨੂੰ ਸੌਂਪਿਆ ਸੀ, ਜੋ ਕਿ ਸੋਇਆਬੀਨ ਲੈਬੋਰਟਰੀ ਵਿੱਚ ਟੂਲ ਅਤੇ ਡਾਈ ਡਿਜ਼ਾਈਨਰ ਸੀ। ਓਵਰਲੇ ਦੇ ਸੁਪਰਵਾਈਜ਼ਰ ਰਾਬਰਟ ਏ ਬੋਇਰ ਇੱਕ ਕੈਮਿਸਟ ਸੀ ਤੇ ਉਹ ਵੀ ਇਸ ਪ੍ਰੋਜੈਕਟ ਦੇ ਵਿੱਚ ਮਦਦ ਕਰ ਰਹੇ ਸੀ। ਤਾਂ ਉਸ ਕਾਰ ਦਾ ਫਰੇਮ ਢਾਂਚਾ ਟਿਊਬੂਲਰ ਸਟੀਲ ਦਾ ਬਣਿਆ ਸੀ, ਜਿਹਦੇ ਨਾਲ ਪਲਾਸਟਿਕ ਦੇ ਚੌਦਾਂ ਪੈਨਲ ਜੁੜੇ ਹੋਏ ਸੀ। ਪਲਾਸਟਿਕ ਦਾ ਇੱਕ ਹੋਰ ਵੱਡਾ ਫਾਇਦਾ ਇਹ ਸੀ ਕਿ ਇਸ ਨਾਲ ਕਾਰ ਦਾ ਵਜ਼ਨ ਬਹੁਤ ਹਲਕਾ ਹੋ ਗਿਆ ਸੀ, ਜੋ ਇਹਨੂੰ ਝਟਕਿਆਂ ਨੂੰ ਝੱਲਣ ਲਈ ਜ਼ਿਆਦਾ ਮਜ਼ਬੂਤੀ ਪ੍ਰਦਾਨ ਕਰਦਾ ਸੀ। ਇਸ ਸੋਇਆ ਕਾਰ ਦਾ ਵਜ਼ਨ ਸਿਰਫ ਦੋ ਹਜ਼ਾਰ ਪਾਉਂਡ ਯਾਨੀ ਕਿ ਨੌ ਸੌ ਸੱਤ ਕਿਲੋ ਸੀ, ਜੋ ਕਿ ਆਮ ਕਾਰਾਂ ਤੋਂ ਹਜ਼ਾਰ ਪਾਉਂਡ ਯਾਨੀ ਕਿ ਸਾਢੇ ਚਾਰ ਸੌ ਕਿਲੋ ਘੱਟ ਸੀ। ਜਦੋਂ ਤੇਰਾਂ ਅਗਸਤ ਉੱਨੀ ਸੌ ਇਕਤਾਲੀ ਨੂੰ ਫੋਰਡ ਨੇ ਆਪਣੀ ਕਾਰ ਨੂੰ ਮਿਸ਼ੀਗਨ ਦੇ ਇੱਕ ਕਮਿਊਨਿਟੀ ਤਿਉਹਾਰ ਡੀਅਰਬੋਰਨ ਡੇਜ਼ ਵਿੱਚ ਪੇਸ਼ ਕੀਤਾ, ਤਾਂ ਉਹਨਾਂ ਨੇ ਇਹਦੇ ਹਲਕੇ ਹੋਣ ਬਾਰੇ ਵੀ ਦੱਸਿਆ। ਬਾਅਦ ਮਾ ਉਸੇ ਸਾਲ ਇਸ ਕਾਰ ਨੂੰ ਮਿਸ਼ੀਗਨ ਫੇਅਰ ਗਰਾਊਂਡ ਵਿੱਚ ਵੀ ਪ੍ਰਦਰਸ਼ਿਤ ਕੀਤਾ ਗਿਆ ਸੀ। ਪਰ ਇਸ ਬਿਹਤਰੀਨ ਖੋਜ ਅਤੇ ਭਵਿੱਖ 'ਚ ਪੌਦਿਆਂ ਨਾਲ ਤਿਆਰ ਹੋਣ ਵਾਲੀ ਪਲਾਸਟਿਕ ਅਤੇ ਫੋਰਡ ਦਾ ਪੂਰਾ ਭਰੋਸਾ ਹੋਣ ਦੇ ਬਾਵਜੂਦ ਵੀ ਇਹ ਪ੍ਰੋਜੈਕਟ ਅੱਗੇ ਨਹੀਂ ਵੱਧ ਸਕਿਆ। ਓਵਰਲੇ ਦੇ ਅਨੁਸਾਰ ਕੀਤੀ ਗਈ ਇੱਕੋ ਇੱਕ ਕਾਰ ਨੂੰ ਨਸ਼ਟ ਕਰ ਦਿੱਤਾ ਗਿਆ ਅਤੇ ਇੱਕ ਦੂਜੀ ਯੂਨਿਟ ਦੀ ਤਿਆਰੀ ਵੀ ਰੋਕ ਦਿੱਤੀ ਗਈ। ਤਾਂ ਅਮਰੀਕਾ ਦੇ ਦੂਜੇ ਵਿਸ਼ਵ ਯੁੱਧ ਵਿੱਚ ਸ਼ਾਮਲ ਹੋਣ ਨਾਲ ਫੋਰਡ ਦਾ ਇਹ ਪ੍ਰੋਜੈਕਟ ਬੰਦ ਹੋ ਗਿਆ ਤੇ ਨਾਲ ਹੀ ਅਤੇ ਯੂਨਾਈਟਿਡ ਨੇਸ਼ਨ 'ਚ ਹੋਰ ਕਾਰਾਂ ਦਾ ਉਤਪਾਦਨ ਵੀ ਰੁਕ ਗਿਆ। ਦਸੰਬਰ ਉੱਨੀ ਸੌ ਇਕਤਾਲੀ ਤੱਕ ਪਰਲ ਹਾਰਬਰ 'ਤੇ ਹੋਏ ਹਮਲੇ ਤੱਕ ਇਸ 'ਤੇ ਕੋਈ ਧਿਆਨ ਨਹੀਂ ਦਿੱਤਾ ਗਿਆ। ਬੈਨਸਨ ਫੋਰਡ ਰਿਸਰਚ ਸੈਂਟਰ ਦੇ ਅਨੁਸਾਰ ਯੁੱਧ ਦੇ ਅੰਤ ਤੱਕ ਪਲਾਸਟਿਕ ਕਾਰ ਦਾ ਇਹ ਵਿਚਾਰ ਕਿਤੇ ਗੁਆਚ ਚੁੱਕਾ ਸੀ, ਕਿਉਂਕਿ ਸਾਰਾ ਧਿਆਨ ਦੇਸ਼ ਦੀ ਸਥਿਤੀ ਨੂੰ ਸੰਭਾਲਣ ਵੱਲ ਹੋ ਗਿਆ ਸੀ। ਕੁਝ ਹੋਰ ਲੋਕਾਂ ਦਾ ਮੰਨਣਾ ਕਿ ਪੌਦਿਆਂ ਤੋਂ ਤਿਆਰ ਹੋਣ ਵਾਲੀ ਪਲਾਸਟਿਕ ਵਿੱਚ ਰੁਚੀ ਨਾ ਹੋਣਾ ਪੂਰੀ ਤਰ੍ਹਾਂ ਆਰਥਿਕ ਤੱਤਾਂ 'ਤੇ ਨਿਰਭਰ ਸੀ, ਕਿਉਂਕਿ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਤੇਲ ਬੜਾ ਸਸਤਾ ਹੋ ਗਿਆ ਸੀ। ਕਾਰਨ ਚਾਹੇ ਜੋ ਵੀ ਰਹੇ ਹੋਣ, ਪਰ ਫੋਰਡ ਦੀ ਸੋਇਆਬੀਨ ਕਾਰ ਹੁਣ ਕੇਵਲ ਯਾਦਾਂ ਵਿੱਚ ਹੀ ਰਹਿ ਗਈ, ਜੋ ਅੱਜ ਵੀ ਲੋਕਾਂ 'ਚ ਇਸ ਬਾਰੇ ਜਾਣਨ ਲਈ ਦਿਲਚਸਪੀ ਪੈਦਾ ਕਰਦੀ ਰਹਿੰਦੀ ਹੈ। ਤਾਂ ਦੋਸਤੋ, ਇਹ ਸੀਗੀ ਫੋਰਡ ਦੀ ਸੋਇਆਬੀਨ ਕਾਰ ਬਾਰੇ ਜਾਣਕਾਰੀ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।